Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਸਕਰੀਨ ਉੱਤੇ ਤਸਵੀਰਾਂ ਦੇਖ ਸਕਦੇ ਤੁਸੀਂ ਕਿਸ ਤਰ੍ਹਾਂ ਇੱਕ ਮਾਂ ਜਿਹੜੀ ਆ ਪੁਲਿਸ ਦੀ ਕਾਰ ਦੇ ਮੂਹਰੇ ਲੇਟ ਜਾਂਦੀ ਹੈ ਤੇ ਉਸ ਤੋਂ ਬਾਅਦ ਨੌਜਵਾਨ ਆਂਦਾ ਆ ਤੇ ਮਾਂ ਨੂੰ ਜੱਫੀ ਪਾ ਕੇ ਉੱਚੀ ਉੱਚੀ ਰੋਣ ਲੱਗਦਾ, ਕਹਿੰਦਾ ਕਿ ਮਾਂ ਮੇਰਾ ਕੋਈ ਕਸੂਰ ਨਹੀਂ, ਮੈਨੂੰ ਧੱਕੇ ਦੇ ਨਾਲ ਫਸਾਇਆ ਜਾ ਰਿਹਾ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿੱਥੇ ਇੱਕ ਨੌਜਵਾਨ ਦੇ ਉੱਤੇ ਬਲਾਤਕਾਰ ਕਰਨ ਦੇ ਇਲਜ਼ਾਮ ਲੱਗੇ ਸੀਗੇ, ਜਿਸ ਦੇ ਬਾਅਦ ਇਸ ਨੌਜਵਾਨ ਨੂੰ ਜਿਹੜਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਆ। ਪਰ ਜਦੋਂ ਇਸ ਪੁਲਿਸ ਨੂੰ ਥਾਣੇ ਦੇ ਵਿੱਚ ਰੱਖਿਆ ਜਾਂਦਾ ਤਾਂ ਇਹ ਜਿਹੜਾ ਆ ਨੌਜਵਾਨ ਜਿਹੜਾ ਆਪਣੀ ਬਾਂਹ ਨੂੰ ਜਿਹੜਾ ਕੱਟ ਲੈਂਦਾ। ਜਦੋਂ ਪੁਲਿਸ ਇਸ ਨੌਜਵਾਨ ਨੂੰ ਥਾਣੇ ਵਿੱਚ ਰੱਖਦੀ ਆ ਤਾਂ ਇਹ ਨੌਜਵਾਨ ਆਪਣੀ ਬਾਂਹ ਨੂੰ ਜਿਹੜਾ ਆ ਤੇਜ਼ਧਾਰ ਕਿਸੇ ਚੀਜ਼ ਦੇ ਨਾਲ ਕੱਟ ਲੈਂਦਾ, ਜਿਸ ਦੇ ਬਾਅਦ ਨੌਜਵਾਨ ਜਿਹੜਾ ਲਹੂ ਲੁਹਾਨ ਹੋ ਜਾਂਦਾ। ਤਾਂ ਪੁਲਿਸ ਇਸ ਨੌਜਵਾਨ ਨੂੰ ਲੈ ਕੇ ਥਾਣੇ ਦੇ ਵਿੱਚ ਪਹੁੰਚਦੀ ਆ ਤਾਂ ਉਸ ਦੇ ਬਾਅਦ ਘਰ ਦੇ ਪਰਿਵਾਰਕ ਮੈਂਬਰ ਵੀ, ਇਸ ਲੜਕੇ ਦੇ ਪਰਿਵਾਰਕ ਮੈਂਬਰ ਵੀ ਉੱਥੇ ਪਹੁੰਚਦੇ ਆ। ਤਾਂ ਮੌਕੇ ਉੱਤੇ ਪਰਿਵਾਰਕ ਮੈਂਬਰ ਹੰਗਾਮਾ ਕਰਨ ਲੱਗਦੇ ਨੇ ਕਿ ਸਾਡੇ ਪੁੱਤ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਜੁਰਮ ਨਹੀਂ ਕੀਤਾ, ਇਸ ਨੂੰ ਧੱਕੇ ਨਾਲ ਜਿਹੜਾ ਇਸ ਦੇ ਉੱਤੇ ਰੇਪ ਦਾ ਕੇਸ ਪਾਇਆ ਜਾ ਰਿਹਾ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਕਪੂਰਥਲਾ ਦੇ ਵਿੱਚ ਪਿਛਲੇ ਹਫ਼ਤੇ ਇੱਕ ਲੜਕੀ ਦੇ ਵੱਲੋਂ, ਲੜਕੀ ਦੇ ਪਰਿਵਾਰ ਦੇ ਵੱਲੋਂ ਜਿਹੜਾ ਪਰਚਾ ਦਰਜ ਕਰਵਾਇਆ ਜਾਂਦਾ ਕਿ ਉਹਨਾਂ ਦੀ ਲੜਕੀ ਦੇ ਨਾਲ ਰੇਪ ਕੀਤਾ ਗਿਆ। ਤਾਂ 12ਵੀਂ ਕਲਾਸ 'ਚ ਇਹ ਲੜਕੀ ਪੜ੍ਹਦੀ ਹੈ, ਜਿਸ ਦੇ ਨਾਲ ਉੱਤੇ ਜਿਹੜਾ ਆ ਜਿਸ ਦੇ ਵੱਲੋਂ ਤੇ ਜਿਸ ਦੇ ਪਰਿਵਾਰ ਦੇ ਵੱਲੋਂ ਪੁਲਿਸ ਥਾਣੇ ਦੇ ਵਿੱਚ ਕੰਪਲੇਂਟ ਲਿਖਾਈ ਜਾਂਦੀ ਹੈ, ਜਿਸ ਦੇ ਬਾਅਦ ਪੁਲਿਸ 3 ਤੋਂ 4 ਨੌਜਵਾਨਾਂ ਨੂੰ ਅਰੈਸਟ ਕਰਦੀ। ਉਸ ਦੇ ਵਿੱਚੋਂ ਇਹ ਨੌਜਵਾਨ ਜਿਸ ਨੂੰ ਅਰੈਸਟ ਕੀਤਾ ਜਾਂਦਾ ਆ, ਪਰ ਇਹ ਨੌਜਵਾਨ ਬਹੁਤ ਜ਼ਿਆਦਾ ਡਰ ਜਾਂਦਾ ਅੰਦਰ ਰਹਿ ਕੇ, ਜਿਸ ਦੇ ਬਾਅਦ ਇਹ ਜਿਹੜਾ ਆ ਥਾਣੇ ਦੇ ਅੰਦਰ ਹੀ ਜਿਹੜਾ ਉਸ ਦੇ ਅੰਦਰ ਹੀ ਜਿਹੜਾ ਆਪਣੇ ਬਾਂਹ ਨੂੰ ਕੱਟ ਲੈਂਦਾ। ਤਾਂ ਪੁਲਿਸ ਇਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਆਉਂਦੀ ਆ ਤਾਂ ਇਸ ਦਾ ਇਲਾਜ ਕਰਵਾਉਂਦੀ। ਉੱਥੇ ਹੀ ਪਰਿਵਾਰਕ ਮੈਂਬਰ ਪਹੁੰਚ ਜਾਂਦੇ ਆ ਤੇ ਇਸ ਦੀ ਮਾਂ ਜਿਹੜੀ ਆ ਉਹ ਕਾਫੀ ਜ਼ਿਆਦਾ ਜਿਹੜਾ ਉੱਥੇ ਹੰਗਾਮਾ ਵੀ ਕਰਦੀ ਹੈ ਕਿ ਮੇਰੇ ਪੁੱਤ ਨੇ ਅਜਿਹਾ ਕਾਂਡ ਨਹੀਂ ਕੀਤਾ। ਤੇ ਮੌਕੇ ਉੱਤੇ ਇਸ ਦਾ ਪੁੱਤ ਵੀ ਪਹੁੰਚ ਜਾਂਦਾ, ਆਪਣੀ ਮਾਂ ਦੀ ਜਿਹੜੀ ਆ ਜੱਫੀ ਪਾ ਕੇ ਆਪਣੇ ਮਾਂ ਨੂੰ ਰੋਣ ਲੱਗ ਜਾਂਦਾ ਕਿ ਮਾਂ ਮੈਂ ਅਜਿਹਾ ਕੁਝ ਨਹੀਂ ਕੀਤਾ, ਮੈਨੂੰ ਧੱਕੇ ਦੇ ਨਾਲ ਫਸਾਇਆ ਜਾ ਰਿਹਾ, ਮੈਂ ਬੇਕਸੂਰ ਆ, ਮੈਂ ਤਾਂ ਉਸ ਲੜਕੀ ਨੂੰ ਜਾਣਦਾ ਵੀ ਨਹੀਂ ਸੀ। ਤਾਂ ਪਰਿਵਾਰਕ ਮੈਂਬਰਾਂ ਨੇ ਵੀ ਸਿੱਧੇ ਤੌਰ ਤੇ ਕਿਹਾ ਕਿ ਲੜਕੇ ਦੇ ਫੋਨ ਤੁਸੀਂ ਨੰਬਰ ਜਿਹੜੇ ਆ ਕਢਾ ਕੇ ਦੇਖ ਲਓ, ਕਾਲ ਡਿਟੇਲ ਕਢਾ ਕੇ ਦੇਖ ਲਓ, ਨਾ ਤਾਂ ਹੋਰ ਕਿਸੇ ਮੁੰਡੇ ਦੇ ਨਾਲ ਜੋ ਇਸ ਦੇ ਨਾਲ ਫੜੇ ਗਏ, ਨਾ ਤਾਂ ਉਸ ਦੇ ਨਾਲ ਕੋਈ ਗੱਲਬਾਤ ਇਸਨੇ ਫੋਨ ਤੇ ਕੀਤੀ ਹੈ, ਨਾ ਹੀ ਇਸ ਦੇ ਜੋ ਜਿਹੜੀ ਲੜਕੀ ਦੇ ਨਾਲ ਕਦੇ ਇਸਨੇ ਫੋਨ ਦੇ ਉੱਤੇ ਗੱਲਬਾਤ ਕੀਤੀ ਹੈ। ਧੱਕੇ ਦੇ ਨਾਲ ਇਸ ਲੜਕੇ ਨੂੰ ਫਸਾਇਆ ਜਾ ਰਿਹਾ। ਤਾਂ ਤਸਵੀਰਾਂ ਦੇਖ ਸਕਦੇ ਹੋ ਇਸ ਰੋਂਦੇ ਹੋਏ ਮੁੰਡੇ ਦੀਆਂ। ਤਾਂ ਪੂਰੀ ਵੀਡੀਓ ਵੀ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ ਇਸ ਦੀ ਮਾਂ ਦੇ ਨਾਲ ਕਿਸ ਤਰ੍ਹਾਂ ਉੱਥੇ ਮੌਕੇ ਉੱਤੇ ਇਸ ਦੀ ਮਾਂ ਜਿਹੜੀ ਆ ਉਹ ਕਾਰ ਦੇ ਮੂਹਰੇ ਜਿਹੜੀ ਆ ਲਿਟ ਜਾਂਦੀ ਹੈ ਤੇ ਉਸ ਤੋਂ ਬਾਅਦ ਉੱਚੀ ਉੱਚੀ ਰੋਣ ਲੱਗਦੀ ਹੈ। ਤਾਂ ਮੌਕੇ ਉੱਤੇ ਮੁੰਡਾ ਵੀ ਪਹੁੰਚਦਾ ਆ, ਉੱਚੀ ਉੱਚੀ ਰੋਂਦਾ ਆ। ਤਾਂ ਪੂਰੀ ਵੀਡੀਓ ਜਿਹੜੀ ਆ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਮੇਰਾ ਬੱਚਾ ਨਜਾਇਜ਼ ਹੈ, ਮੇਰਾ ਬੱਚਾ ਨਜਾਇਜ਼ ਲੱਗੇ, ਮੇਰਾ ਬੱਚਾ ਨਜਾਇਜ਼ ਹੈ, ਮੇਰਾ ਬੱਚਾ
ਭਾਈ ਉੱਤੇ ਪ੍ਰੈਸ਼ਰ ਹੁਣ ਪਾਈ ਜਾਂਦੇ ਤੁਸੀਂ ਨਿਰਦੋਸ਼ ਆ, ਤੁਹਾਨੂੰ ਵੀ ਭਾਈ ਪਤਾ, ਦੱਸੋ ਯਾਰ, ਸਾਰੇ ਕਹਿੰਦੇ ਆ ਯਾਰ ਭਾਈ, ਸਾਰੇ ਕਰਦੇ ਪਏ, ਦੱਸੋ ਨਾ ਵਿਚਾਰੇ
ਮੇਰੇ ਪੁੱਤ ਨੂੰ ਨਜਾਇਜ਼, ਮੇਰੇ ਪੁੱਤ ਦੇ ਨਜਾਇਜ਼ ਬੱਚਾ, ਮੇਰੇ ਪੁੱਤ ਦੇ ਕੱਖ ਨਹੀਂ ਹੁੰਦੇ, ਮੇਰਾ ਬੱਚਾ ਨਜਾਇਜ਼ ਹੈ, ਉਹਨਾਂ ਦੇ ਮੈਂ ਕੋਈ ਨਹੀਂ ਹੋਣ ਦਿੰਦੀ। ਤੈਨੂੰ ਕੁੱਟਿਆ ਕੁੱਟਿਆ ਨਹੀਂ।
ਉਹ ਨਹੀਂ ਬੀਬੀ,
ਕੀ ਗੱਲ ਹੋਈ? ਕੀ ਗੱਲ ਹੋਈ ਆ?
ਮੈਂ ਨਹੀਂ ਕੁਝ ਕੀਤਾ।
ਓਏ, ਮੀਡੀਆ ਵਾਲਿਆਂ ਨੂੰ ਫੋਟੋ ਖਿੱਚਣ ਦੋ।
ਮੈਂ ਨਹੀਂ ਕੁਝ ਕੀਤਾ।
ਫੋਟੋ ਖਿੱਚਣ ਦੋ।
ਮੈਨੂੰ ਜਾਣੇ ਫਸਾ ਦਿਆ, ਮੈਂ ਨਹੀਂ ਕੁਝ ਕੀਤਾ।
ਕਿੰਨੇ ਫਸਾਇਆ ਨਹੀਂ ਯਾਰ?
ਮੈਂ ਨਹੀਂ ਕੁਝ ਕੀਤਾ। ਉੱਥੇ ਤਾਂ ਮੈਨੂੰ ਉੱਤੇ ਪਾਇਆ ਨਾ ਮੈਨੂੰ ਕੁਝ ਕਰਨ ਦੇ ਆ। ਮੈਂ ਨਹੀਂ ਕੁਝ ਕੀਤਾ, ਮੈਂ ਕਹਿ ਰਿਹਾ। ਆਏ, ਮੈਂ ਨਹੀਂ ਕੁਝ ਕੀਤਾ, ਮੈਂ ਨਹੀਂ ਕੁਝ ਕੀਤਾ।
ਬਹਿ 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 ਬੈਠ ਬੈਠ ਵਿੱਚ ਬਹਿ ਜਾ, ਬਹਿ ਜਾ।